ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਫਸਟ ਸੂਟ ਜੀ ਆਪਾਂ ਕ੍ਰਸ਼ ਤੇ ਲੈ ਕੇ ਆਏ ਹਾਂ, ਮਿਰਰ ਵਰਕ। ਜਿਹੜਾ ਸੂਟ ਆਪਣੇ ਕੋਲੇ ਸ਼ੀਸ਼ਾ ਵਰਕ ਦਾ ਸੂਟ ਰੈਡੀ ਹੋਇਆ ਤੇ ਤੁਹਾਨੂੰ ਦੂਰ ਕਰਕੇ ਦਿਖਾਉਂਦੇ, ਬਹੁਤ ਹੀ ਸੋਹਣਾ ਬਣਿਆ, ਪਿਆਰਾ ਜਿਹਾ ਕਲਰ। ਤੇ ਲਓ ਜੀ, ਆਪਾਂ ਇੱਕ ਬਲੈਕ ਕਲਰ ਤੇ ਸੂਟ ਰੈਡੀ ਕੀਤਾ ਤੇ ਇਹ ਆਪਣੇ ਕੋਲੇ ਟ੍ਰੈਂਡ ਦੇ ਵਿੱਚ ਆਇਆ ਹੋਇਆ ਬਲੈਕ ਕਲਰ ਸੂਟ ਹੈ। ਤੁਸੀਂ ਵੀਡੀਓ ਵੇਖੀ ਹੋਈ ਜਿਹੜੀ ਆਪਾਂ ਸ਼ਾਰਟ ਵੀਡੀਓ ਪਾਈ ਸੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਜੀ। ਲਓ ਜੀ, ਆਪਾਂ ਤੁਹਾਨੂੰ ਸਾਰਾ ਸੂਟ ਦਿਖਾਉਂਦੇ ਹਾਂ। ਇਹਦਾ ਪ੍ਰਾਈਜ਼ ਆਪਾਂ ਮੈਂਸ਼ਨ ਨਹੀਂ ਕੀਤਾ ਜੀ ਤੇ ਇਹ ਆਪਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ। ਲਓ ਜੀ, ਆਪਾਂ ਇੱਕ ਹੋਰ ਸੂਟ ਰੈਡੀ ਕੀਤਾ, ਆਰੀ ਵਰਕ ਦਾ ਸੂਟ ਹੈ ਜੀ, ਬਹੁਤ ਹੀ ਸੋਹਣਾ ਤੇ ਪ੍ਰਾਈਜ਼ ਵੀ ਬਹੁਤ ਘੱਟ ਰਹਿਣ ਵਾਲਾ ਇਹਦਾ। ਦੇਖੋ ਜੀ, ਬੈਕ ਸਾਈਡ ਵੀ ਕੀਤਾ ਹੋਇਆ, ਫਰੰਟ ਸਾਈਡ ਵੀ ਕੀਤਾ ਹੋਇਆ, ਜਿਵੇਂ ਕਿ ਪਾਕਿਸਤਾਨੀ ਸੂਟ। ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਆ। ਤੇ ਲਓ ਜੀ, ਇੱਕ ਹੋਰ ਪਿਓਰ ਪਸ਼ਮੀਨੇ ਤੇ ਸੂਟ ਰੈਡੀ ਕੀਤਾ, ਤੁਹਾਨੂੰ ਇਹ ਦਿਖਾਉਂਦੇ ਹਾਂ। ਦੇਖੋ ਜੀ, ਤੇ ਪ੍ਰਾਈਜ਼ ਦੇਖੋ ਪਹਿਲਾਂ, ਬਹੁਤ ਘੱਟ ਪ੍ਰਾਈਜ਼ ਰਹਿਣ ਵਾਲਾ। ਇਹ ਆਪਾਂ ਕਰੇਬ ਤੇ ਕੀਤਾ ਜੀ, ਸਿੰਪਲ ਇਹਦੀ ਆਪਾਂ ਦੁਪੱਟਾ ਕੀਤਾ ਹੋਇਆ। ਤੇ ਲਓ ਜੀ, ਆਪਾਂ ਇਹਦਾ ਪੌਂਚਾ ਵਰਕ ਦਿਖਾਉਂਦੇ ਹਾਂ। ਹਲਕਾ ਜਿਹਾ ਸੂਟ ਰੈਡੀ ਕੀਤਾ, ਜਿਵੇਂ ਭੈਣ ਨੇ ਜੋਬ ਵਗੈਰਾ ਡੇਲੀ ਵੀਅਰ ਕਰਨਾ ਸੂਟ, ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ। ਤੇ ਲਓ ਜੀ, ਆਪਾਂ ਇੱਕ ਹੋਰ ਆਰੀ ਵਰਕ ਦਾ ਕੀਤਾ ਹੋਇਆ ਬਲੂ ਕਲਰ ਦਾ ਸੂਟ ਆ। ਇਹਦਾ ਦੁਪੱਟਾ ਹੈ ਜੀ ਤੇ ਪ੍ਰਾਈਜ਼ ਵੀ ਬਹੁਤ ਘੱਟ ਰਹਿਣ ਵਾਲਾ ਇਹਦਾ। 2700 ਪ੍ਰਾਈਜ਼ ਦਾ ਆਪਾਂ ਸੂਟ ਰੈਡੀ ਕੀਤਾ ਆਰੀ ਵਰਕ ਦਾ ਜੀ। ਇਹ ਸੂਟ ਆਪਾਂ ਦੋ ਰੈਡੀ ਕੀਤੇ ਆ ਤੇ ਅਲੱਗ-ਅਲੱਗ ਵਰਕ ਤੁਹਾਨੂੰ ਦਿਖਾਉਂਦੇ ਆ ਇਹਦਾ। ਤੇ ਪ੍ਰਾਈਸ ਚੈੱਕ ਕਰੋ, ਪ੍ਰਾਈਸ 2600 ਦਾ ਸੂਟ ਹੈ। ਤੇ ਦੇਖੋ ਜੀ, ਆਪਾਂ ਜੀ ਨੈਚੁਰਲ ਕਰੇਪ ਤੇ ਸੂਟ ਰੈਡੀ ਕੀਤਾ ਤੇ ਪ੍ਰਾਈਸ ਵੀ ਬਹੁਤ ਘੱਟ ਰਹਿਣ ਵਾਲਾ। ਦੇਖੋ ਜੀ, ਆਪਾਂ ਇਹਦੇ ਨਾਲ ਦੇ ਦੋ ਸੂਟ ਰੈਡੀ ਕੀਤੇ, ਇੱਕ ਦੇ ਆਪਾਂ ਫਲਾਵਰ ਕੀਤੇ ਜੀ। ਆ ਦੇਖੋ, ਇਹਦੇ ਪੌਂਚੇ ਬਹੁਤ ਹੈਵੀ ਹੈ ਤੇ ਆਹ ਆਪਾਂ ਕੀਤਾ ਜੀ ਫਲਾਵਰ ਪਾ ਕੇ ਸਾਰੇ ਸੂਟ ਤੇ, ਤੇ ਪੌਂਚੇ ਦੇ ਹੈਵੀ ਹੈ ਦੋਵੇਂ ਸਾਈਡ ਤੇ। ਦੇਖੋ ਜੀ, ਪੌਂਚੇ ਬਹੁਤ ਸੋਹਣੇ ਬਣੇ ਹੋਏ ਆ, ਹੈਵੀ ਪੌਂਚੇ ਤੇ ਸਾਰੇ ਤੇ ਆਪਾਂ ਫਲਾਵਰ ਕੀਤੇ ਹੋਏ ਤੇ ਬਾਜੂ ਤੇ ਆ ਇਹਦੇ ਦੁਪੱਟਾ ਜੀ। ਦੇਖੋ ਜੀ, ਇਹ ਆਪਾਂ ਦੋ ਸੂਟ ਰੈਡੀ ਕੀਤੇ ਸੀ। ਤੇ ਜਿਹੜਾ ਸੂਟ ਤੁਹਾਨੂੰ ਆਹ ਦਿਖਾਉਂਦੇ ਹਾਂ ਜੀ, ਇਹ ਵੀ ਬਹੁਤ ਸੋਹਣਾ ਜਿਹੜਾ ਬਣ ਕੇ ਤਿਆਰ ਹੋਇਆ ਆਪਣੇ ਕੋਲ ਟੈਬੀ ਸਿਲਕ ਦਾ ਸੂਟ ਹੈ ਜੀ। ਟੈਬੀ ਸਿਲਕ ਦੀ ਇਹਦੇ ਨਾਲ ਸ਼ਰਟ ਲੱਗੀ ਹੋਈ ਹੈ ਤੇ ਬਾਟਮ ਕਰੇਪ ਦੀ ਲੱਗੀ ਹੋਈ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਤਿਆਰ ਕਰ ਸਕਦੇ ਹੋ। ਜਿਵੇਂ ਇਵੇਂ ਦਾ ਪ੍ਰਿੰਟ ਹੁੰਦਾ ਜਿਹੜਾ ਡਿਜੀਟਲ ਪ੍ਰਿੰਟ ਹੁੰਦਾ, ਇਹਨਾਂ ਤੇ ਸੋਹਣਾ ਲੱਗਦਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਡਿਜੀਟਲ ਪ੍ਰਿੰਟ ਤੇ ਜੀ। ਤੇ ਲਓ ਜੀ, ਆਪਾਂ ਛੋਟੀ ਛੋਟੀ ਬੂਟੀ ਦਾ ਤੇ ਨੈਕ, ਬਾਜੂ ਤੇ ਆਪਾਂ ਇਹ ਸਾਰਾ ਸੂਟ ਰੈਡੀ ਕੀਤਾ, ਪਿਓਰ ਜੋਰਜੱਟ ਤੇ ਰੈਡੀ ਕੀਤਾ ਜੀ। ਸਿੰਪਲ ਦੁਪੱਟਾ ਪਿਓਰ ਜੋਰਜੱਟ ਤੇ। ਤੇ ਇਹ ਸੂਟ ਆਪਾਂ ਪਰਪਲ ਕਲਰ ਤੇ ਤਿਆਰ ਕੀਤਾ, ਤਿੱਲੇ ਨਾਲ, ਸਾਰਾ ਇਹਨੂੰ ਤਿੱਲੇ ਨਾਲ ਤਿਆਰ ਕੀਤਾ ਹੋਇਆ ਸੂਟ ਹੈ ਜੀ। ਅੱਜ ਆਪਾਂ ਸਾਰੀ ਸ਼ਰਟ ਤੇ ਫਲਾਵਰ ਕੀਤੇ ਹੋਏ ਆ ਤੇ ਬਾਜੂ ਤੇ ਤੇ ਪੌਂਚੇ। ਇਹਦਾ ਪ੍ਰਾਈਜ਼ ਹੈ ਦੇਖੋ ਜੀ, ਆ ਰਹਿਣ ਵਾਲਾ ਪ੍ਰਾਈਜ਼ ਇਹਦਾ।
2300 ਪ੍ਰਾਈਸ ਦਾ ਸੂਟ ਹੈ ਤੇ ਨਾਲ ਆਪਾਂ ਕੰਟਰਾਸਟ ਦੇ ਨਾਲ ਦੁਪੱਟਾ ਤਿਆਰ ਕੀਤਾ। ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਜਿਹੜੀ ਇਹਦੇ ਲੈਸ ਲਗਾਈ ਹੋਈ ਆ। ਤੇ ਇੱਕ ਤੁਹਾਨੂੰ ਹੋਰ ਸੂਟ ਦਿਖਾਉਂਦੇ ਹਾਂ, ਬਹੁਤ ਹੀ ਸੋਹਣਾ ਪਿਆਰਾ ਜਿਹਾ ਕਲਰ ਤੇ ਸਾਰੇ ਆਪਾਂ ਬੈਕ ਸਾਈਡ ਵੀ ਇਹਦੇ ਤੇ ਵਰਕ ਕੀਤਾ ਹੋਇਆ, ਨੈਕ ਬਾਜੂ ਤੇ ਬਹੁਤ ਹੈਵੀ ਸੂਟ ਹੈ ਜੀ। ਪ੍ਰਾਈਸ ਬਹੁਤ ਹੀ ਜਾਇਜ਼ ਰਹਿਣ ਵਾਲਾ ਹੈ। ਤੇ ਲਓ ਜੀ, ਆਪਾਂ ਇੱਕ ਤੁਹਾਨੂੰ ਸੂਟ ਦਿਖਾਉਂਦੇ ਹਾਂ ਕਰੇਵ ਤੇ, ਜਿਹੜੇ ਪਿਓਰ ਕਰੇਵ ਤੇ ਸੂਟ ਆਪਾਂ ਰੈਡੀ ਕੀਤਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ।